ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ। ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇੱਕ ਭੈਣ ਨੇ ਮੈਨੂੰ ਪਾਕਿਸਤਾਨ ਤੋਂ ਸਿਫਾਰਸ਼ ਕੀਤੀ ਇਸ ਗੀਤ ਦੀ, ਕਹਿੰਦੇ ਸਾਨੂੰ ਇਹ ਗੀਤ ਜ਼ਰੂਰ ਸੁਣਾਓ। ਮੈਂ ਕਿਹਾ ਮੇਰਾ ਤਾਂ ਖਿਆਲ ਆ ਮੈਂ ਤੁਹਾਨੂੰ ਸੁਣਾਇਆ ਹੋਇਆ। ਕਹਿੰਦੇ ਨਹੀਂ, ਸਾਨੂੰ ਇਹ ਸਾਨੂੰ ਨਹੀਂ ਲੱਭਦਾ, ਸਾਨੂੰ ਜ਼ਰੂਰ ਸੁਣਾਓ। ਅਤੇ ਮੈਂ ਉਹਨਾਂ ਦੀ ਸਿਫਾਰਸ਼ ਪੂਰੀ ਕਰਦੀ ਹਾਂ, ਨਾਲ ਜਿਹਨੇ ਨਹੀਂ ਸੁਣਿਆ ਹੋਣਾ ਉਹ ਵੀ ਸੁਣ ਲਿਓ, ਹੈ ਨਾ। ਅਤੇ ਸ਼ਾਇਦ ਤੁਸੀਂ ਨਾ ਵੀ ਪਹਿਲਾਂ ਸੁਣਿਆ ਹੋਵੇ ਤਾਂ ਸੁਣਿਆ ਵੀ ਹੋਵੇ। ਅਤੇ ਕਿਉਂਕਿ ਇਹ ਸਾਡਾ ਜਿਹੜਾ ਸੱਭਿਆਚਾਰ ਹੈ ਉਹ ਕੋਈ ਕਿਤੋਂ ਦੀ ਕਿਸੇ ਸੂਬੇ ਦੀ, ਕੋਈ ਕਿਸੇ ਡਿਸਟ੍ਰਿਕਟ ਦੀ ਇੱਧਰ ਵਿਆਹੀ ਜਾਂਦੇ, ਉੱਧਰ ਵਿਆਹੀ ਜਾਂਦੇ, ਫਿਰ ਉਹ ਆਪਣੇ ਗੀਤ ਰਲ ਮਿਲ ਹੋ ਜਾਂਦੇ ਨੇ, ਹੈ ਨਾ। ਅਤੇ ਮਾ ਮਾੜਾ ਮੋਟਾ ਟੱਪਿਆਂ ਦਾ ਫਰਕ ਪੈ ਜਾਂਦਾ ਹੈ। ਅਤੇ ਲਓ ਮੈਂ ਤੁਹਾਨੂੰ ਉਹ ਗੀਤ ਸੁਣਾਉਣ ਲੱਗੀ ਹਾਂ। ਉਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਊਂ, ਕਾਪੀ ਪੈਨਸਲ ਲੈ ਕੇ ਬਹਿ ਜਾਓ। ਉਹ ਫੈਟੀ ਲੀਵਰ ਵਾਸਤੇ ਚਟਣੀ ਘਰੇ ਹੀ ਖਾਣੀ ਆ ਤੁਸੀਂ ਬਣਾ ਕੇ, ਅਤੇ ਨਾਲ ਲੀਵਰ ਫੈਟੀ ਨਹੀਂ ਹੋਊਗਾ, ਹੈ ਨਾ। ਅਤੇ ਜਿਹੜੇ ਮਤਲਬ ਵੈਦਾਂ ਦੀਆਂ ਜਾਂ ਮਹਾਂਪੁਰਸ਼ਾਂ ਦੱਸੀਆਂ ਹੋਈਆਂ ਗੱਲਾਂ, ਮੈਂ ਉਹੀ ਜਿਹੇ ਨੁਕਤੇ ਤੁਹਾਨੂੰ ਪਾਉਂਦੀ ਹਾਂ ਜੋ ਮੈਨੂੰ ਪੱਕਾ ਐ ਵਧੀਆ ਠੀਕ ਲੱਗਦੇ ਨੇ, ਅਤੇ ਤੁਸੀਂ ਉਹਨਾਂ ਨੂੰ ਜ਼ਰੂਰ ਅਪਣਾਇਆ ਕਰੋ, ਪਰਮਾਤਮਾ ਭਲੀ ਕਰੂਗਾ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਰਲ ਮਿਲ ਕੇ ਗਾਈਏ ਇਸ ਗੀਤ ਨੂੰ। ਅਤੇ ਨਾ ਤਾਂ ਡੀ ਜੇ ਤੋਂ ਖਹਿੜਾ ਛੁੱਟਦਾ, ਵਿਆਹਾਂ 'ਚ ਇਹ ਗੀਤ ਗਾਇਆ ਕਰੋ ਟਿਕ ਮਿਟ ਕੇ, ਬਹੁਤ ਵਧੀਆ ਲੱਗਦੇ ਨੇ, ਅਤੇ ਨਾਲੇ ਆਪਣਾ ਵਿਰਸਾ ਹਰੀ ਕਾਇਮ ਰਹੂਗਾ, ਹੈ ਨਾ। ਲਓ ਆ ਜਾਓ ਫਿਰ ਲਾਈਏ ਰੌਣਕਾਂ। ਰਲ ਮਿਲ ਸਖੀਆਂ ਸੂਰਮੇ ਨੂੰ ਚੱਲੀਆਂ ਵੇ ਕੀਮਿਆਂ ਆਣ ਰਹੀਆਂ ਨਿੰਮਾਂ ਹੇਠ ਦਿਲਾਂ ਦਿਆ ਵੇ ਮਹਿਰਮਾ। ਹੋਰਾਂ ਨੇ ਲਿਆ ਮਾਸੇ ਵੇ ਤੋਲੇ ਵੇ ਕੀਮਿਆਂ, ਮੈਯੋਂ ਲਿਆ ਪੱਕੇ ਸੇਰ ਦਿਲਾਂ ਦਿਆ ਵੇ ਮਹਿਰਮਾ। ਹੋਰਾਂ ਨੇ ਰਗੜਿਆ ਖਰਲੇ ਚ ਪਾ ਕੇ ਵੇ ਕੀਮਿਆਂ, ਮੈਯੋਂ ਪੀਸਿਆ ਚੱਕੀ ਨਾਲ ਦਿਲਾਂ ਦੀਆਂ ਵੇ ਮੇਰੇ ਪਾਰਸ ਲਾਈ ਨੈਣਾਂ ਚ ਪਾਈ ਵੇ ਕੀਮਿਆਂ, ਨੈਣਾਂ ਦੀ ਜੋਤ ਸਵਾਈ ਦਿਲਾਂ ਦੀਆਂ ਵੇ ਮੇਰੇ। ਰਲ ਮਿਲ ਸਖੀਆਂ ਸੂਟਾਂ ਨੂੰ ਚੱਲੀਆਂ ਵੇ ਕੀਮਿਆਂ, ਆ ਗਈਆਂ ਸਦਰ ਬਾਜ਼ਾਰ ਦਿਲਾਂ ਦੀਆਂ ਵੇ ਮੇਰੇ। ਹੋਰਾਂ ਖਰੀਦੀ ਛੀਟ ਤੇ ਬੁਸ਼ਕੀ, ਮਈਆਂ ਲਈ ਮਖਮਲ ਲਾਲ ਦਿਲਾਂ ਦਿਆ ਵੇ ਮੇਰੇ। ਪੈਨ ਪਚਰੀ ਕੇ ਬਾਹਰ ਮੈਂ ਨਿਕਲੀ ਵੇ ਕੀਮਿਆਂ, ਮਾਹੀ ਸਿੱਟੇ ਮਿਰਚਾਂ ਬਾਰ ਦਿਲਾਂ ਦੀਆਂ ਵੇ ਮੇਰੇ। ਰਲ ਮਿਲ ਸਖੀਆਂ ਗਹਿਣੇ ਲੈਣ ਚੱਲੀਆਂ ਵੇ ਕੀਮਿਆਂ, ਆ ਗਈਆਂ ਸ਼ਹਿਰ ਲਾਹੌਰ ਦਿਲਾਂ ਦੀਆਂ ਵੇ ਮੇਰੇ। ਹੋਰਾਂ ਖਰੀਦੇ ਸ਼ਾਂਪਾਂ ਵੇਛਲੇ ਵੇ ਕੀਮਿਆਂ, ਮਈਓ ਲਿਆ ਰਾਣੀ ਹਾਰ ਦਿਲਾਂ ਦਿਆ ਵੇ ਮਹਿਰਮਾ। ਛੱਲੇ ਵੀ ਟੁੱਟ ਗਏ, ਛਾਪਾਂ ਵੀ ਕਸੀਆਂ ਵੇ ਕੀਮਿਆਂ, ਹਾਰ ਦੀ ਚਮਕ ਕਮਾਲ ਦਿਲਾਂ ਦਿਆ ਵੇ ਮਹਿਰਮਾ। ਰਲ ਮਿਲ ਸਖੀਆਂ ਤੀਆਂ ਤੇ ਚੱਲੀਆਂ ਵੇ ਕੀਮਿਆਂ, ਆਣ ਰਹੀਆਂ ਨਿੰਮਾ ਹੇਠ ਦਿਲਾਂ ਦਿਆ ਵੇ ਮਹਿਰਮਾ। ਨਵੀਆਂ ਵਿਆਹੀਆਂ ਦੇ ਆਏ ਵੇ ਸੰਧਾਰੇ ਵੇ ਕੀਮਿਆਂ, ਰੰਗਲੀਆਂ ਪੀਂਘਾਂ ਅਨੇਕ ਦਿਲਾਂ ਦਿਆ ਵੇ ਮਹਿਰਮਾ। ਪੀਂਘ ਝੂਟੇਂਦੀਆਂ ਬੋਲੀਆਂ ਵੇ ਪਾਉਂਦੀਆਂ ਵੇ ਕੀਮਿਆਂ, ਮਾਏ ਦੀ ਲਾਉਂਦੀਆਂ ਹੇਕ ਦਿਲਾਂ ਦਿਆ ਵੇ ਮਹਿਰਮਾ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਹੈ ਤੁਹਾਨੂੰ ਗੀਤ ਪਸੰਦ ਆਇਆ ਹੋਊਗਾ। ਬਹੁਤ ਹੀ ਸੌਖਾ ਤੇ ਸਿਆਣਾ ਜਿਹਾ ਗੀਤ ਹੈ ਤੇ ਬਹੁਤ ਹੀ ਪਿਆਰਾ ਜਿਹਾ ਗੀਤ ਹੈ, ਹੈ ਨਾ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਤੇ ਕਾਪੀ ਪੈਨਸਲ ਲੈ ਲਈ ਤੁਸੀਂ? ਇਹ ਵੈਦ ਸੁਭਾਸ਼ ਜੀ ਦਾ ਦੱਸਿਆ ਹੋਇਆ ਨੁਕਤਾ ਹੈ। ਬਹੁਤ ਮਤਲਬ ਐਮ ਡੀ ਨੇ ਉਹ ਵੈਦ, ਤੇ ਮੈਂ ਉਹਨਾਂ ਤੋਂ ਜਿਹੜੇ ਸੁਣ ਕੇ ਉਹੋ ਜਿਹੇ ਨੁਕਤੇ ਪਾਉਂਦੀ ਹਾਂ। ਜੇ ਤੁਸੀਂ ਸੁਣਿਆ ਹੋ ਤਾਂ ਵੀ ਠੀਕ ਹੈ, ਜੇ ਨਹੀਂ ਸੁਣਿਆ ਤਾਂ ਮੇਰੇ ਕੋਲ ਸੁਣ ਲਓ ਤੇ ਪਰਮਾਤਮਾ ਭਲੀ ਕਰੂਗਾ। ਕਹਿੰਦੇ ਫੈਟੀ ਲੀਵਰ ਲਈ ਚਟਣੀ ਬਣਾਓ, ਹੈ ਨਾ। ਕਹਿੰਦੇ ਨਾਲੇ ਮੂੰਹ ਸਵਾਦ ਤੇ ਨਾਲੇ ਲੀਵਰ ਆਬਾਦ, ਸਾਰਾ ਪਰਿਵਾਰ ਖਾਓ। ਕਿਵੇਂ ਬਣ, ਕੀ ਕੁਛ ਪਾਉਣਾ ਉਹਦੇ ਵਿੱਚ ਲਿਖ ਲਓ। ਦੋ ਲਸਣ ਦੀਆਂ ਕਲੀਆਂ, ਅਦਰਕ ਅੱਧਾ ਇੰਚ, ਕਾਲੀ ਮਿਰਚ ਪੰਜ ਛੇ ਦਾਣੇ, ਹਰਾ ਧਨੀਆ ਦੋ ਮੁੱਠੀਆਂ ਪਾ ਲਓ, ਹੈ ਨਾ। ਹਰੀ ਮਿਰਚ ਇੱਕ ਜਾਂ ਦੋ ਮਿਰਚਾਂ ਪਾ ਲਓ, ਹਿੰਗ ਇੱਕ ਚੁਟਕੀ, ਹੈ ਨਾ। ਸੇਂਧਾ ਨਮਕ ਅੱਧਾ ਚਮਚਾ ਪਾ ਲਿਆ। ਇਹਨਾਂ ਦੀ ਚਟਨੀ ਬਣਾਓ ਅਤੇ ਸਾਰਾ ਪਰਿਵਾਰ ਖਾਓ। ਲੀਵਰ ਫੈਟੀ ਹੋਵੇਗਾ ਹੀ ਨਹੀਂ। ਜਿਹਦਾ ਲੀਵਰ ਆਬਾਦ ਕਹਿੰਦੇ ਉਹਦੀ ਦੁਨੀਆ ਆਬਾਦ, ਜਿਹਦਾ ਲੀਵਰ ਖਰਾਬ ਉਹਦਾ ਕਹਿੰਦਾ ਖਾਨਾ ਖਰਾਬ, ਹੈ ਨਾ। ਇਹ ਵੈਦ ਸੁਭਾਸ਼ ਜੀ ਨੇ ਕਿਹਾ, ਮੈਂ ਉਸ ਤਰ੍ਹਾਂ ਹੀ ਲਿਖਿਆ। ਅਸਲ ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਵੀ ਬੰਦੇ ਨੂੰ ਤੰਦਰੁਸਤ ਕਰ ਦਿੰਦੀਆਂ ਨੇ। ਹਾਂ, ਸ਼ਾਬਾਸ਼ ਮੇਰੇ ਬੇਟੇ ਦੇ ਉਸਦੇ, ਅਤੇ ਮੈਂ ਉਹਨੂੰ ਬਹੁਤ ਸੁਣਦੀ ਹਾਂ ਅਤੇ ਲੋਕ ਠੀਕ ਵੀ ਹੁੰਦੇ ਨੇ। ਉਹਦੀ ਗੱਲ ਮੰਨੋ ਤੁਸੀਂ। ਇਹ ਤੁਸੀਂ ਜ਼ਰੂਰ ਚਟਨੀ ਬਣਾ ਕੇ ਖਾਇਆ ਕਰੋ, ਤੁਹਾਡਾ ਫੈਟੀ ਲੀਵਰ ਹੋਊ ਨਹੀਂ, ਜਿਹਦਾ ਹੈਗਾ ਉਹ ਠੀਕ ਹੋ ਜਾਊਗਾ, ਹੈ ਨਾ। ਅਤੇ ਤਿੰਨ ਮਹੀਨੇ ਚਟਨੀ ਜ਼ਰੂਰ ਖਾਓ ਲਗਾਤਾਰ। ਆਪਾਂ ਰੋਜ਼ ਅਚਾਰ ਚਟਨੀ ਨਾਲ, ਰੋਜ਼ ਰੋਟੀ ਨਾਲ ਖਾਂਦੇ ਹੀ ਹਾਂ, ਦਾਲ ਸਬਜ਼ੀ ਨਾਲ, ਇਹ ਚਟਨੀ ਜ਼ਰੂਰ ਖਾਓ ਜੀ, ਹੈ ਨਾ। ਅਤੇ ਲਓ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਆਵਾਂ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।